ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਮੈਂ ਤੁਹਾਨੂੰ ਪ੍ਰਾਪਰਟੀ ਦੇ ਕਾਰੋਬਾਰ ਦਾ ਇੱਕ ਮੰਤਰਾ ਸਿਖਾਵਾਂਗਾ ਕਿ ਕਿਸ ਮੰਤਰੇ ਦੇ ਨਾਲ ਤੁਸੀਂ ਪ੍ਰਾਪਰਟੀ ਦੇ ਕਾਰੋਬਾਰ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਹਾਲਾਂਕਿ ਨਾਲ ਦੀ ਨਾਲ ਮੈਂ ਇਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਹਰ ਇੱਕ ਕੰਮ ਦੇ ਵਿੱਚ ਕਾਮਯਾਬ ਹੋਣ ਦਾ ਮੰਤਰਾ ਕੀ ਹੁੰਦਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਪ੍ਰਾਪਰਟੀ ਦੇ ਕੰਮ ਦੇ ਵਿੱਚ ਕਾਮਯਾਬ ਹੋਣ ਦਾ ਮੰਤਰਾ ਕੀ ਹੈ, ਕਾਰੋਬਾਰ ਦੇ ਵਿੱਚ ਅੱਗੇ ਵਧਣ ਦਾ ਮੰਤਰਾ ਕੀ ਹੈ, ਇਹਦੇ ਤੇ ਅੱਜ ਮੈਂ ਤੁਹਾਨੂੰ ਸਟੈਪ ਬਾਈ ਸਟੈਪ ਆਪਣੀ ਵੀ ਨਾਲ ਜਰਨੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਕਿਸ ਤਰ੍ਹਾਂ ਪ੍ਰਾਪਰਟੀ ਦੇ ਕਾਰੋਬਾਰ ਦੇ ਵਿੱਚ ਅਸੀਂ ਕਾਮਯਾਬ ਹੋਏ ਤੇ ਕਿਹੜੀਆਂ-ਕਿਹੜੀਆਂ ਔਕੜਾਂ ਜਾਂ ਕਿਹੜੀਆਂ-ਕਿਹੜੀਆਂ ਸਥਿਤੀਆਂ ਹੁੰਦੀਆਂ ਨੇ ਜਦੋਂ ਬੰਦੇ ਨੇ ਆਪਣੇ ਆਪ ਨੂੰ ਸੰਭਾਲਣਾ ਹੁੰਦਾ ਤੇ ਅੱਗੇ ਵਧਣ ਦਾ ਮੰਤਰਾ ਆਪਣੇ ਕੰਮ ਆਉਂਦਾ ਹੈਗਾ। ਦੋਸਤੋ, ਅਸਲ ਦੇ ਵਿੱਚ ਕੀ ਹੈ ਕਿ ਮੈਂ ਆਪਣੀ ਛੋਟੀ ਜਿਹੀ ਤੁਹਾਡੇ ਨਾਲ ਇੱਕ ਗੱਲ ਦੀ ਸਾਂਝ ਪਾਵਾਂ। ਵੈਸੇ ਅਸੀਂ 1991-92 ਦੇ ਵਿੱਚ ਪ੍ਰਾਪਰਟੀ ਦਾ ਕੰਮਕਾਰ ਸ਼ੁਰੂ ਕਰ ਲਿਆ ਸੀ। ਪਹਿਲਾਂ ਸਾਡਾ ਥੋਕ ਸ਼ਰਾਬ ਦੇ ਅਸੀਂ ਲੈਂਦੇ ਸੀਗੇ। ਕੁਝ ਸਾਲ ਅਸੀਂ ਕੰਮ ਕੀਤਾ, ਲੇਕਿਨ ਜਦੋਂ ਫਿਰ ਮਾਹੌਲ ਖਰਾਬ ਹੋ ਗਿਆ ਤੇ ਸਾਨੂੰ ਵੀ ਸਮਝ ਆਈ ਕਿ ਇਹ ਕੰਮ ਕਾਰੋਬਾਰ ਆਪਣੇ ਕਰਨ ਦੇ ਨਹੀਂ ਹੈਗੇ, ਤਾਂ ਅਸੀਂ ਆਪਣੇ ਕਾਰੋਬਾਰ ਨੂੰ ਚੇਂਜ ਕੀਤਾ ਤੇ ਪ੍ਰਾਪਰਟੀ ਦੇ ਕਾਰੋਬਾਰ ਵਿੱਚ ਆ ਗਏ। ਉਸ ਸਮੇਂ ਸਭ ਤੋਂ ਪਹਿਲਾਂ ਮੈਂ ਲੁਧਿਆਣੇ ਦਾਦਾ ਰੋਡ ਦੇ ਉੱਪਰ 6 ਏਕੜ ਜ਼ਮੀਨ ਇੱਕ NRI ਤੋਂ ਖਰੀਦੀ ਸੀ, ਜਿਸ ਤੋਂ ਲੈ ਕੇ ਉਸ ਤੋਂ ਬਾਅਦ ਕਾਰੋਬਾਰ ਸਟਾਰਟ ਹੋਇਆ। ਪਹਿਲਾਂ ਪਹਿਲ ਅਸੀਂ ਲੁਧਿਆਣੇ ਬਹੁਤ ਕਾਰੋਬਾਰ ਕਰਦੇ ਰਹੇ, ਲੇਕਿਨ ਹੁਣ ਆਪਣਾ ਅੱਜ ਮੁੱਦਾ ਜਿਹੜਾ ਹੈਗਾ ਜ਼ਮੀਨਾਂ ਦੇ ਕੰਮ ਤੇ। ਤਾਂ ਦੋਸਤੋ, ਉਦੋਂ ਅਸੀਂ ਬਾਅਦ ਦੇ ਵਿੱਚ ਪਲਾਟਾਂ ਪਲੂਟਾਂ 'ਚ ਪੈਂਦੇ ਰਹੇ, ਉਹ ਵੀ ਕਮਰਸ਼ੀਅਲ ਜ਼ਮੀਨ ਸੀ ਜਿਹੜੀ ਅਸੀਂ ਪਹਿਲਾਂ ਖਰੀਦੀ ਸੀ। ਲੇਕਿਨ ਉਸ ਤੋਂ ਬਾਅਦ ਜਿਹੜਾ ਅਸਲ ਦੇ ਵਿੱਚ ਪ੍ਰਾਪਰਟੀ ਦਾ ਕੰਮਕਾਰ ਸਟਾਰਟ ਹੁੰਦਾ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਮੈਗਾ ਪ੍ਰੋਜੈਕਟ ਮੋਹਾਲੀ ਦੇ ਵਿੱਚ ਸ਼ੁਰੂ ਕੀਤੇ ਸੀਗੇ। ਉਸ ਸਮੇਂ ਦੋਸਤੋ ਅਸੀਂ ਕੰਮ ਦੇ ਵਿੱਚ ਆਏ ਤੇ ਕੰਮ ਦੀ ਅਸੀਂ ਸਟਾਰਟਿੰਗ ਕੀਤੀ, ਲੇਕਿਨ ਕੰਮ ਕੋਈ ਰਸਤਾ ਦੇ ਨਹੀਂ ਸੀ ਰਿਹਾ। ਤੇ ਮੇਰੇ ਬ੍ਰਦਰ ਇਕਬਾਲ ਸਿੰਘ ਸੰਧੂ ਮੋਹਾਲੀ ਕੰਮ ਕਰਦੇ ਸੀ, ਉਹਨਾਂ ਦਾ ਕਾਰੋਬਾਰ ਕਾਮਯਾਬ ਸੀਗਾ। ਲੇਕਿਨ ਉਹਨੇ ਮੈਨੂੰ ਸਮਝਾਇਆ ਕਿ ਕੰਮ ਦੇ ਵਿੱਚ ਲੱਗਿਆ ਰਹਿ, ਇਹਦੇ 'ਚ ਸਭ ਤੋਂ ਮੇਨ ਕੰਮ ਐਡ ਦੇਣ ਦਾ ਗਾ। ਉਦੋਂ ਅਸੀਂ ਅਖਬਾਰ ਦੇ ਵਿੱਚ, ਉਹਨੇ ਮੈਨੂੰ ਸਿਖਾਇਆ ਕਿ ਅਜੀਤ, ਜਗਬਾਣੀ ਜਾਂ ਜਿਹੜੇ ਜਿਹੜੇ ਵੀ ਅਖਬਾਰ ਹੁੰਦੇ ਨੇ, ਉਹਨਾਂ ਦੇ ਵਿੱਚ ਆਪਣੀ ਐਡ ਦੇ ਦਿਆ ਕਰ, 5 ਕਿੱਲੇ ਵਿਕਾਊ ਹੈ, 10 ਕਿੱਲੇ ਵਿਕਾਊ ਹੈ, ਇਦਾਂ ਕਰਕੇ। ਲੇਕਿਨ ਉਸ ਸਮੇਂ ਸਾਨੂੰ ਫੋਨ ਚੱਕਣ ਦਾ ਵੀ ਨਹੀਂ ਸੀ ਪਤਾ ਹੁੰਦਾ ਕਿ ਜਵਾਬ ਕਿਵੇਂ ਦੇਣਾਗਾ। ਪਰ ਚਲੋ ਅੱਗੇ ਚੱਲ ਕੇ ਦੋਸਤੋ, ਜਦੋਂ ਅਸੀਂ ਸ਼ੁਰੂਆਤੀ ਸੌਦੇ ਕੀਤੇ, ਜਿਹੜਾ ਸਭ ਤੋਂ ਪਹਿਲਾਂ ਮੈਂ ਕਈ ਵਾਰੀ ਅੱਗੇ ਵੀ ਤੁਹਾਡੇ ਨਾਲ ਇੱਕ ਦੋ ਵਾਰੀ ਸਾਂਝ ਪਾਈ ਹੈ ਇਸ ਗੱਲ ਦੀ, ਤੇ ਮੈਂ ਆਪਣੇ ਇੱਕ ਦਿਨ ਸ਼ੇਰਪੁਰ ਧੂਰੀ ਨੂੰ ਜਾ ਰਿਹਾ ਸੀਗਾ ਤਾਂ ਕਾਤਰੋਂ ਕੋਲੇ ਮੇਰੇ ਦੋਸਤ ਗੁਰਮੇਲ ਸਿੰਘ ਦਾ ਫੋਨ ਆਉਂਦਾ ਹੈ ਕਿ ਉਹਨਾਂ ਦੀ ਐਕਚੁਅਲੀ ਦੁਕਾਨ ਹੈ ਮਲੇਰਕੋਟਲੇ ਫਾਟਕਾਂ ਦੇ ਕੋਲ ਰੇਹ ਤੇ ਆਪਣਾ ਦਵਾਈਆਂ ਦੀ। ਉਹਨੇ ਕਿਹਾ ਕਿ ਤੁਹਾਨੂੰ ਕੋਈ ਬੰਦਾ ਗੱਲ ਕਰਨਾ ਚਾਹੁੰਦਾ, ਤੇ ਉਹਨੇ ਮੇਰੀ ਗੱਲ ਕਰਵਾਈ ਪੱਪੂ ਬੁਧਰਾਮਾ ਨਾਲ। ਉਹਨੇ ਕਿਹਾ, "ਸਰਪੰਚ ਸਾਹਿਬ ਕਿੱਥੇ ਹੋ?" ਮੈਂ ਕਿਹਾ, "ਮੈਂ ਸ਼ੇਰਪੁਰ ਹਾਂ।" ਤੇ ਕਹਿੰਦਾ, "ਤੁਸੀਂ ਅਗਰ ਦਫ਼ਤਰ ਆਓ ਤਾਂ ਇੱਕ ਪਾਰਟੀ ਹੈ।" ਮੈਂ ਕਿਹਾ ਵੀ ਆ ਜਾਓ, ਕੋਈ ਬਾਤ ਨਹੀਂ। ਤੇ ਉਹ ਮੇਰਾ ਦਫ਼ਤਰ ਹੁੰਦਾ ਸੀ ਮੇਰੇ ਫੈਕਟਰੀ ਦੇ ਵਿੱਚ ਕੁਠਾਲੇ, ਤੇ ਮੈਂ ਆ ਕੇ ਦਫ਼ਤਰ ਬੈਠ ਗਿਆ। ਜਦੋਂ ਪਾਰਟੀ ਮੇਰੀ ਆਉਂਦੀ ਆ ਦੋਸਤੋ, ਖੱਚਰ ਰੇਹੜੇ ਦੇ ਉੱਪਰ ਉਹ ਦੋ ਬੰਦਿਆਂ ਨੂੰ ਬਿਠਾ ਕੇ ਲੈ ਕੇ ਆ ਰਿਹਾ ਸੀਗਾ। ਤੇ ਜਦੋਂ ਮੈਂ ਦੇਖਿਆ ਕਿ ਮੈਂ ਕਿਉਂਕਿ ਉਦੋਂ ਪਰੇਸ਼ਾਨ ਹੋ ਚੁੱਕਿਆ ਸੀ, ਕੋਈ ਸੌਦਾ ਹੋ ਨਹੀਂ ਸੀ ਰਿਹਾ। ਜਦੋਂ ਮੈਂ ਦੇਖਿਆ ਕਿ ਖੱਚਰ ਰੇਹੜੇ ਤੇ ਦੋ ਵਿਅਕਤੀ ਜਿਹੜੇ ਬੈਠ ਕੇ ਆ ਰਹੇ ਨੇ ਜਾਂ ਬਿਠਾ ਕੇ ਲੈ ਕੇ ਪੱਪੂ ਆ ਰਿਹਾ, ਇਹਨਾਂ ਨੇ ਕੀ ਜ਼ਮੀਨ ਖਰੀਦਣੀ ਆ? ਪਰ ਜਦੋਂ ਆ ਕੇ ਮੇਰੇ ਕੋਲੇ ਬੈਠੇ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਕਿ 8 ਕਿੱਲੇ ਜ਼ਮੀਨ ਚਾਹੀਦੀ ਹੈ, ਤੇ ਮੈਂ ਉਹਨਾਂ ਨੂੰ ਅਲੀਪੁਰ ਖਾਲਸੇ ਜ਼ਮੀਨ ਦਿਖਾਈ। ਪਹਿਲਾ ਹੀ ਸੌਦਾ ਪਾਸ ਹੋਇਆ, 2,70,000 ਰੁਪਇਆ ਸਾਨੂੰ ਪਹਿਲੇ ਸੌਦੇ ਦੇ ਵਿੱਚੋਂ ਬਚਿਆ। ਉਸ ਤੋਂ ਬਾਅਦ ਮੁੜ ਕੇ ਅੱਜ ਦਾ ਦਿਨ ਤੇ ਉਹ ਦਿਨ ਮੁੜ ਕੇ ਪਿੱਛੇ ਨਹੀਂ ਦੇਖਿਆ। ਪਰ ਦੋਸਤੋ, ਮੰਤਰਾ ਕੀ ਹੈਗਾ? ਤੁਸੀਂ ਕਹੋਗੇ ਇਹਦੇ 'ਚ ਤਾਂ ਕੋਈ ਮੰਤਰਾ ਨਹੀਂ ਹੈਗਾ। ਮੰਤਰਾ ਦੋਸਤੋ ਇਹ ਹੈਗਾ ਕਿ ਕਿਸੇ ਵੀ ਕਾਰੋਬਾਰ ਨੂੰ ਜਦੋਂ ਆਪਾਂ ਕਰਨ ਲੱਗ ਜਾਂਦੇ ਆ, ਉਸ ਸਮੇਂ ਫਿਰ ਕੰਮ ਰਫ਼ਤਾਰ ਪਕੜ ਗਿਆ। ਅਸੀਂ 2003, 4, 5 ਮਤਲਬ ਲਗਾਤਾਰ, ਕਿਉਂਕਿ ਕੈਪਟਨ ਦੀ ਸਰਕਾਰ 2002 ਦੇ ਵਿੱਚ ਆਈ ਸੀਗੀ ਤੇ ਉਸ ਤੋਂ ਬਾਅਦ ਉਹਨੇ ਕੰਮ ਸਟਾਰਟ ਕੀਤਾ ਸੀ, ਸਾਡਾ ਕਾਰੋਬਾਰ ਪੂਰਾ ਚੱਲਿਆ। ਤੇ ਲੇਕਿਨ ਦੋਸਤੋ, ਉਸ ਤੋਂ ਬਾਅਦ ਜਾ ਕੇ ਕੰਮ ਰੁਕ ਜਾਂਦਾ ਹੈ। 4-5 ਸਾਲਾਂ ਬਾਅਦ ਪ੍ਰਾਪਰਟੀ ਦਾ ਸਲੰਪ ਆ ਜਾਂਦਾ ਹੈਗਾ, ਜਿਹਨੂੰ ਆਪਾਂ ਜਿਵੇਂ ਹੁਣ ਆਪਾਂ ਗੱਲਾਂ ਕਰਦੇ ਹੁੰਦੇ ਆ, ਰੇਟ ਵੱਧ ਗਏ ਜਾਂ ਘਟ ਗਏ, ਤੇ ਇਹਨਾਂ ਚੀਜ਼ਾਂ ਦਾ ਹੀ ਸਾਡੇ ਕੰਮਕਾਰ ਤੇ ਤੇ ਸਾਡੇ ਤੇ ਅਸਰ ਪੈਂਦਾ ਹੈਗਾ। ਤਾਂ ਦੋਸਤੋ, ਕੰਮ ਰੁਕਿਆ, ਐਸਾ ਕੰਮ ਰੁਕਿਆ ਕਿ ਗਾਹਕ ਖਤਮ ਹੋ ਗਿਆ, ਰੇਟ ਨਾਂ ਦੀ ਕਹਾਣੀ ਖਤਮ ਹੋ ਗਈ। ਜਿਹੜੀ 1.5 ਲੱਖ ਰੁਪਏ ਏਕੜ ਤੋਂ ਸਟਾਰਟ ਹੋਈ ਸੀ ਜਰਨੀ, ਜਾ ਕੇ ਉਸ ਸਮੇਂ 45 ਲੱਖ ਰੁਪਏ ਏਕੜ ਤੇ ਚਲੀ ਗਈ ਸੀ। ਉਹ ਮੁੜ ਕੇ ਦੋਸਤੋ 12-13 ਲੱਖ ਰੁਪਏ ਦੇ ਉੱਪਰ ਏਕੜ ਦੀ ਕਹਾਣੀ ਆ ਕੇ ਰੁਕ ਗਈ। ਲੇਕਿਨ ਉੱਥੇ ਵੀ ਕੋਈ ਗਾਹਕ, ਇਸ ਰੇਟ ਦਾ ਵੀ ਕੋਈ ਗਾਹਕ ਹੁੰਦਾ ਨਹੀਂ ਸੀ। ਲੇਕਿਨ ਖੁੰਬਾਂ ਵਾਂਗੂ ਉੱਠੇ ਹੋਏ ਪ੍ਰਾਪਰਟੀ ਡੀਲਰ ਜਿਹੜੇ ਵੱਖੋ ਵੱਖਰੇ ਕੰਮਾਂ ਦੇ ਵਿੱਚੋਂ ਆ ਕੇ ਕਾਰੋਬਾਰ ਨੂੰ ਲੱਗੇ ਸੀਗੇ, ਸਭ ਆਪੋ ਆਪਣੇ ਘਰਾਂ ਨੂੰ ਵਾਪਸ ਮੁੜ ਗਏ। ਔਰ ਪ੍ਰਾਪਰਟੀ ਦੇ ਕਾਰੋਬਾਰ ਦੇ ਵਿੱਚੋਂ ਪ੍ਰਾਪਰਟੀ ਡੀਲਰਾਂ ਦੇ, ਜੇ ਮੈਂ ਕਹਾਂ 98-99% ਪਿੱਛੇ ਮੁੜ ਕੇ ਕੰਮ ਛੱਡ ਕੇ ਦਫ਼ਤਰ ਬੰਦ ਕਰਤੇ। ਜਿਨ੍ਹਾਂ ਨੇ ਦਫ਼ਤਰ ਖੋਲ੍ਹੇ ਸੀ, ਜਿਹੜੇ ਮੋਬਾਈਲਾਂ ਤੇ ਕੰਮ ਕਰਦੇ ਸੀ, ਮੋਟਰਸਾਈਕਲਾਂ ਤੇ ਕੰਮ ਕਰਦੇ ਸੀ, ਸਾਰੇ ਲੋਕ ਚੁੱਪ ਕਰਕੇ ਬੈਠ ਗਏ। ਲੇਕਿਨ ਅਸੀਂ ਕੁਝ ਵਿਅਕਤੀ ਜਿਹੜੇ, ਮੈਂ ਆਪਣੇ ਸ਼ਹਿਰ ਦੀ ਹਮੇਸ਼ਾ ਗੱਲ ਕਰਦਾ ਹੁੰਦਾ, ਮਲੇਰਕੋਟਲੇ ਦੇ ਵਿੱਚ ਅਸੀਂ ਗਿਣਤੀ ਦੇ ਉਂਗਲਾਂ ਤੇ ਗਿਣਨ ਵਾਲੇ ਦੋ ਚਾਰ ਬੰਦੇ ਕੰਮ ਕਰਨ ਵਾਲੇ ਰਹਿ ਗਏ। ਲੇਕਿਨ ਅਸੀਂ ਆਪਣਾ ਕੰਮ ਨਹੀਂ ਛੱਡਿਆ, ਕਾਰੋਬਾਰ ਘਟ ਗਿਆ, ਰੁਕ ਗਿਆ, ਵਿਹਲੇ ਬੈਠ ਗਏ, ਲੇਕਿਨ ਅਸੀਂ ਲੱਗੇ ਰਹੇ, ਲੱਗੇ ਰਹੇ ਦੋਸਤੋ। ਉਸ ਤੋਂ ਬਾਅਦ ਜਾ ਕੇ ਕਈ ਸਾਲਾਂ ਤੋਂ ਬਾਅਦ ਦੁਬਾਰਾ ਕੰਮ ਸੀ ਜਿਹੜਾ ਉਹ ਉੱਪਰ ਉੱਠਿਆ ਤੇ ਕਾਰੋਬਾਰ ਨੇ, ਕੰਮ ਨੇ ਰਫ਼ਤਾਰ ਫੜੀ ਤੇ ਸਾਡਾ ਕੰਮ ਫੇਰ ਚੱਲ ਪਿਆ। ਦੋਸਤੋ, ਅਸੀਂ ਆਪਣੇ ਕੰਮ ਦੇ ਵਿੱਚ ਪਰਫੈਕਟ ਤਾਂ ਪਹਿਲਾਂ ਸੀਗੇ ਹੀ, ਸੌਦੇ ਸਾਡੇ ਕੋਲੇ ਹੁੰਦੇ ਸੀਗੇ ਤੇ ਅਸੀਂ ਉਸੇ ਸਮੇਂ ਫੇਰ ਆਪਣੀ ਕਮਾਨ ਸੰਭਾਲੀ ਤੇ ਕਾਰੋਬਾਰ ਦੇ ਵਿੱਚ ਫਿਰ ਤਰੱਕੀ ਕਰਨੀ ਸ਼ੁਰੂ ਕੀਤੀ। ਉਸ ਤੋਂ ਬਾਅਦ ਦੋਸਤੋ ਫੇਰ ਕੰਮ ਰੁਕਿਆ, ਫੇਰ ਸਲੰਪ ਆਇਆ। ਸਲੰਪ ਆਉਣ ਤੋਂ ਬਾਅਦ ਦੋਸਤੋ ਤਕਰੀਬਨ ਆਪਾਂ ਇਹ ਕਹਿ ਸਕਦੇ ਹਾਂ ਕਿ 2025 ਚੱਲ ਰਿਹਾਗਾ, ਕਰੋਨੇ ਤੋਂ ਬਾਅਦ ਦੁਬਾਰਾ ਆ ਕੇ ਕੰਮ ਅੱਜ ਤੋਂ 2 ਸਾਲ ਪਹਿਲਾਂ ਫੇਰ ਕੰਮ ਨੇ ਰਫ਼ਤਾਰ ਫੜੀ 2023 ਦੇ ਵਿੱਚ ਆ ਕੇ। ਓਨਾ ਸਮਾਂ ਫੇਰ 5-7 ਸਾਲ ਅਸੀਂ ਵਿਹਲੇ ਬੈਠੇ ਰਹੇ, ਲੇਕਿਨ ਆਪਣਾ ਕੰਮ ਨਹੀਂ ਛੱਡਿਆ। ਜਦੋਂ ਦੁਬਾਰਾ ਫੇਰ ਕੰਮ ਨੇ ਰਫ਼ਤਾਰ ਫੜੀ ਤੇ ਅਸੀਂ ਆਪਣੇ ਕੰਮ ਦੇ ਵਿੱਚ ਫੇਰ ਜੁਟ ਗਏ। ਇਹਦੇ 'ਚ ਦੋਸਤੋ ਮੰਤਰਾ ਕੀ ਆ ਕੰਮ ਦਾ? ਜਿਸ ਕਾਰੋਬਾਰ ਨੂੰ ਤੁਸੀਂ ਕਰਦੇ ਹੋ ਉਸ ਨੂੰ ਪਰਫੈਕਟਲੀ ਕਰਦੇ ਰਹੋ, ਲਗਾਤਾਰਤਾ ਦੇ ਵਿੱਚ ਕਰਦੇ ਰਹੋ। ਜਿਹੜਾ ਰੀਅਲ ਅਸਟੇਟ ਦਾ ਕੰਮ ਹੈ, ਪ੍ਰਾਪਰਟੀ ਦਾ ਕੰਮ ਹੈ ਦੋਸਤੋ, ਇਹਦੇ 'ਚ ਜੇ ਤੁਸੀਂ ਗੈਪ ਪਾਓਗੇ, ਮੰਨ ਲਓ ਜਿਵੇਂ ਜੇ ਤੁਸੀਂ ਸਾਲ ਭਰ ਕੰਮ ਕੀਤਾ, ਉਸ ਤੋਂ ਬਾਅਦ ਰੁਕ ਗਿਆ ਕੰਮ, ਤੁਸੀਂ ਛੱਡ ਕੇ ਆਪਦੇ ਹੋਰ ਕੰਮਾਂ 'ਚ ਲੱਗ ਗਏ ਤੇ ਫੇਰ ਆ ਕੇ ਤੁਸੀਂ ਕਹੋ ਵੀ ਜਦੋਂ ਚੱਲੂਗਾ ਆਪਾਂ ਉਦੋਂ ਚਲਾ ਲਾਂਗੇ, ਇਦਾਂ ਕਾਮਯਾਬ ਨਹੀਂ ਹੋਇਆ ਜਾਂਦਾ। ਇਹਦੇ 'ਚ ਮੰਤਰਾ ਇਹੀ ਹੈ ਕਿ ਤੁਸੀਂ ਆਪਣਾ ਕੰਮ ਕਰਦੇ ਰਹੋ। ਲੇਕਿਨ ਤੁਸੀਂ ਕਹੋਗੇ ਕਿ ਰੋਟੀ ਕਿਵੇਂ ਖਾਵਾਂਗੇ ਦੋਸਤੋ, ਉਹਦਾ ਇਹ ਹੈਗਾ ਮੰਤਰਾ ਕਿ ਤੁਸੀਂ ਹੁਣ ਸਪੋਜ਼ ਕਰ ਲਓ ਜਿਵੇਂ ਅਸੀਂ ਕੰਮ ਕਰਦੇ ਸੀ ਉਦੋਂ ਮਲੇਰਕੋਟਲੇ ਆਪਣਾ ਇੱਥੇ ਸਾਡਾ ਕਾਰੋਬਾਰ ਸੀਗਾ ਤੇ ਲੇਕਿਨ ਅਸੀਂ ਮੋਹਾਲੀ ਵੱਲ ਨੂੰ ਆਪਣਾ ਮੋੜਾ ਕੱਟਿਆ। ਮੋਹਾਲੀ, ਲੁਧਿਆਣਾ, ਪਟਿਆਲਾ, ਖਾਸ ਤੌਰ ਤੇ ਮੋਹਾਲੀ, ਲੁਧਿਆਣਾ, ਇਹ ਐਸੇ ਮਹਾਨਗਰ ਨੇ ਜਿੱਥੇ ਕਦੇ ਵੀ ਕੰਮ ਬੰਦ ਹੁੰਦਾ ਹੀ ਨਹੀਂ। ਤੁਸੀਂ ਅਗਰ ਇੱਕ ਜਗ੍ਹਾ ਤੇ ਕੰਮ ਕਿਤੇ ਰੁਕ ਜਾਂਦਾ ਤਾਂ ਜਿਸ ਜਗ੍ਹਾ ਤੇ ਕੰਮ ਚੱਲ ਰਿਹਾ ਤੁਸੀਂ ਉੱਥੇ ਨੂੰ ਕੰਮ ਆਪਣਾ ਚਾਲੂ ਕਰ ਸਕਦੇ ਹੋ ਤੇ ਉੱਥੇ ਤੁਹਾਡਾ ਜਿਹੜਾ ਤੋਰੀ ਫੁਲਕਾ ਉਹ ਚੱਲਦਾ ਰਹਿੰਦਾਗਾ। ਪਰ ਦੋਸਤੋ ਇਹਦੇ 'ਚ ਜੇ ਮੈਂ ਤੁਹਾਨੂੰ ਕਹਾਂ ਕਿ ਦੂਸਰੀ ਜਗ੍ਹਾ ਤੇ ਜਾ ਕੇ ਕਾਮਯਾਬ ਕਿਵੇਂ ਹੋਣਾ ਸੌਖਾ ਹੈ, ਅਸੀਂ ਤਾਂ ਦੋਸਤੋ ਉਸ ਸਮੇਂ ਕੰਮਕਾਰ ਕੀਤੇ ਨੇ ਕਿਉਂਕਿ ਮੇਰਾ ਨਾਲ ਮੋਹਾਲੀ ਬਹੁਤ ਸਮੇਂ ਤੋਂ ਦਫ਼ਤਰ ਚੱਲਿਆ ਆ ਰਿਹਾ, ਜਦੋਂ ਕੋਈ ਸੋਸ਼ਲ ਮੀਡੀਆ ਨਾਮ ਦੀ ਚੀਜ਼ ਹੀ ਨਹੀਂ ਸੀ ਹੁੰਦੀ। ਆਪਾਂ ਗੱਲ ਅੱਜ ਦੀ ਕਰ ਰਹੇ ਹਾਂ। ਜੇ ਅੱਜ ਦੀ ਆਪਾਂ ਗੱਲ ਕਰੀਏ ਤਾਂ ਅੱਜ ਦੋਸਤੋ ਤੁਸੀਂ ਕਿਸੇ ਵੀ ਸ਼ਹਿਰ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਹੋ। ਅਗਰ ਸਪੋਜ਼ ਕਰ ਲਓ ਕੱਲ੍ਹ ਨੂੰ ਜ਼ਮੀਨਾਂ ਦਾ ਕੰਮ ਰੁਕਦਾ ਹੈ, ਪਰ ਹਾਲਾਂਕਿ ਹੁਣ ਰੁਕਣ ਵਾਲੀ ਅਜੇ ਕੋਈ ਮਤਲਬ ਨਹੀਂ ਹੈਗਾ, ਅਜੇ ਕੰਮ ਪੂਰਾ ਰਫ਼ਤਾਰ ਰੱਖੇਗਾ, ਅਜੇ ਰਫ਼ਤਾਰ ਪ੍ਰਾਪਰਟੀ ਦੇ ਕੰਮ ਦੀ ਰੁਕੇਗੀ ਨਹੀਂ, ਰਫ਼ਤਾਰ ਫੜੇਗੀ। ਲੇਕਿਨ ਅਗਰ ਕੱਲ੍ਹ ਨੂੰ ਰੁਕ ਵੀ ਜਾਂਦਾ ਹੈਗਾ, ਕਿਉਂਕਿ ਭਵਿੱਖ ਕਿਸੇ ਨੇ ਦੇਖਿਆ ਨਹੀਂ ਹੈਗਾ, ਪਰ ਤੁਸੀਂ ਕਿਸੇ ਵੀ ਜਗ੍ਹਾ ਦੇ ਉੱਤੇ ਸੋਸ਼ਲ ਮੀਡੀਆ ਦੇ ਜ਼ਰੀਏ ਆਪਣਾ ਕੰਮ ਸਟਾਰਟ ਰੱਖ ਸਕਦੇ ਹੋ। ਕਿਉਂਕਿ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ ਦੋਸਤੋ, ਉਹ ਮੁੰਡਾ ਜਿਹੜਾ ਸ਼ੌਂਕੀ ਸਰਦਾਰ ਸੀ ਨਾ, ਜਿਹੜਾ ਘੋੜਿਆਂ ਦਾ ਕੰਮ ਕਰਦਾ ਹੁੰਦਾ ਸੀਗਾ, ਜਦੋਂ ਉਹਨੂੰ ਘੋੜਿਆਂ ਵਾਲੇ ਬੰਦਿਆਂ ਨੇ ਪਰੇਸ਼ਾਨ ਕਰਨਾ ਸ਼ੁਰੂ ਕੀਤਾ ਤਾਂ ਉਹਨੇ ਘੋੜਿਆਂ ਦਾ ਕੰਮ ਛੱਡ ਕੇ ਸੋਸ਼ਲ ਮੀਡੀਆ ਦੇ ਜ਼ਰੀਏ ਹਰ ਇੱਕ ਚੀਜ਼ ਦੀ ਪ੍ਰਮੋਸ਼ਨ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਉਹ ਇਕੱਲੀ ਘੋੜਿਆਂ ਦੀ ਪ੍ਰਮੋਸ਼ਨ ਕਰਦਾ ਸੀਗਾ, ਅੱਜ ਤੁਸੀਂ ਦੇਖੋਗੇ ਸ਼ੌਂਕੀ ਸਰਦਾਰ ਹੈ ਜਿਹੜਾ, ਉਹ ਹਰ ਇੱਕ ਚੀਜ਼ ਦੀ ਤੁਹਾਨੂੰ ਪ੍ਰਮੋਸ਼ਨ ਕਰਦਾ ਦਿਖਾਈ ਦਊ, ਜ਼ਮੀਨਾਂ ਦੀ ਵੀ, ਹਰ ਇੱਕ ਦੁਕਾਨ ਦੀ, ਸੋਫਿਆਂ ਦੀ, ਸ਼ੋਰੂਮਾਂ ਦੀ। ਯਾਨੀ ਕਹਿਣ ਦਾ ਭਾਵ ਸੋਸ਼ਲ ਮੀਡੀਆ ਦੇ ਜ਼ਰੀਏ ਤੁਸੀਂ ਕਿਤੇ ਵੀ ਕਾਮਯਾਬ ਹੋ ਸਕਦੇ ਹੋ। ਅਗਰ ਇੱਥੇ ਕੰਮ ਬੰਦ ਹੋ ਗਿਆ, ਤੁਸੀਂ ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਲੁਧਿਆਣੇ ਦੇ ਪਲਾਟ ਮੰਗਣੇ ਸ਼ੁਰੂ ਕਰ ਦਿਓ, ਮੋਹਾਲੀ ਦੇ ਪਲਾਟ ਮੰਗਣੇ ਸ਼ੁਰੂ ਕਰ ਦਿਓ, ਰੈਜ਼ੀਡੈਂਸ ਪਲਾਟ ਮੰਗੋ, ਕਮਰਸ਼ੀਅਲ ਪਲਾਟ ਮੰਗੋ, ਫਲੈਟ ਮੰਗੋ, ਜਿਹੜੀ ਚੀਜ਼ ਮੰਗੋਗੇ ਤੁਹਾਡੇ ਕੋਲ ਸੋਸ਼ਲ ਮੀਡੀਆ ਤੇ ਹਾਜ਼ਰ ਹੋ ਜਾਵੇਗੀ। ਗਾਹਕ ਮੰਗੋਗੇ ਤਾਂ ਤੁਹਾਡੇ ਕੋਲ ਗਾਹਕ ਹਾਜ਼ਰ ਹੋ ਜਾਵੇਗਾ। ਅੱਜ ਜਿਵੇਂ ਗਰੁੱਪਾਂ ਦੇ ਵਿੱਚ ਤੁਸੀਂ ਕੰਮ ਕਰ ਸਕਦੇ ਹੋ, ਤੁਹਾਡੇ ਨਾਲ ਹਰ ਇੱਕ ਜਗ੍ਹਾ ਦੇ ਗਰੁੱਪ ਦੇ ਵਿੱਚ ਬੰਦੇ ਜਿਹੜੇ ਐਡ ਹੋ ਜਾਂਦੇ ਨੇ, ਤੇ ਨਾਲ ਦੀ ਨਾਲ ਫੇਸਬੁੱਕ ਇੱਕ ਐਸਾ ਪਲੇਟਫਾਰਮ ਹੈ, ਇੰਸਟਾਗ੍ਰਾਮ ਐਸਾ ਪਲੇਟਫਾਰਮ ਹੈ, YouTube ਐਸਾ ਪਲੇਟਫਾਰਮ ਹੈ, ਜਿੱਥੇ ਤੁਸੀਂ ਆਪਣੇ ਕਿਸੇ ਵੀ ਜਗ੍ਹਾ ਤੇ ਬੈਠੇ ਦੂਜੀ ਜਗ੍ਹਾ ਦੇ ਉੱਪਰ ਤੁਸੀਂ ਕਾਮਯਾਬ ਹੋ ਸਕਦੇ ਹੋ। ਹੁਣ ਸਪੋਜ਼ ਕਰ ਲਓ ਅਸੀਂ ਦੋਸਤੋ ਪੰਜਾਬ ਦੇ ਵਿੱਚ ਬੈਠੇ ਕੰਮ ਕਰ ਰਹੇ ਹਾਂ ਤੇ ਲੇਕਿਨ ਸਾਡੇ ਕੋਲੇ ਦੁਨੀਆ ਦੇ ਹਰ ਇੱਕ ਕੋਨੇ ਦੇ ਵਿੱਚੋਂ ਗਾਹਕ ਆ ਰਿਹਾ ਹੈਗਾ। ਕੋਈ ਮੈਨੂੰ ਇੱਕ ਦੇਸ਼ ਦੱਸ ਦਿਓ ਜਿੱਥੋਂ ਗਾਹਕ ਦਾ ਟੈਲੀਫੋਨ ਨਹੀਂ ਆਉਂਦਾ। ਹਰ ਇੱਕ ਦੇਸ਼ ਦੇ ਵਿੱਚੋਂ ਟੈਲੀਫੋਨ ਵੀ ਆਉਂਦਾ, ਕੁਐਰੀ ਵੀ ਆਉਂਦੀ ਹੈ ਤੇ ਗਾਹਕ ਵੀ ਆਉਂਦੇ ਨੇਗੇ। ਸੋ ਮੇਰਾ ਕਹਿਣ ਦਾ ਭਾਵ ਤੁਸੀਂ ਕਿਤੇ ਵੀ ਬੈਠੇ ਆਪਣੇ ਕਾਰੋਬਾਰ ਨੂੰ ਜਾਰੀ ਰੱਖ ਸਕਦੇ ਹੋ। ਮੰਤਰਾ ਤੁਹਾਨੂੰ ਜਿਹੜਾ ਮੈਂ ਦਿੱਤਾ ਉਹ ਇਹੀ ਹੈ ਕਿ ਤੁਸੀਂ ਆਪਣੇ ਕਾਰੋਬਾਰ ਨੂੰ ਬੰਦ ਨਹੀਂ ਕਰਨਾ, ਕੰਮ ਨੂੰ ਬੰਦ ਨਹੀਂ ਕਰਨਾ, ਲਗਾਤਾਰਤਾ ਦੇ ਵਿੱਚ ਆਪਣਾ ਕੰਮ ਕਰਦੇ ਰਹੋ। ਤੁਹਾਨੂੰ ਕੋਈ ਦੁਨੀਆ ਦੀ ਤਾਕਤ ਫੇਲ ਕਰ ਨਹੀਂ ਸਕਦੀ। ਪੈਸੇ ਪ੍ਰੋਫਿਟ ਘੱਟ ਵੱਧ ਹੋ ਸਕਦਾ ਹੈ, ਲੇਕਿਨ ਕੋਈ ਵੀ ਕੰਮ ਬੰਦ ਨਹੀਂ ਹੁੰਦਾ। ਇਹ ਮੇਰੀ ਤੁਹਾਨੂੰ ਅਪੀਲ ਵੀ ਆ, ਬੇਨਤੀ ਵੀ ਆ, ਖਾਸ ਤੌਰ ਤੇ ਨੌਜਵਾਨਾਂ ਨੂੰ ਕਿ ਤੁਸੀਂ ਆਪਣੇ ਕੰਮ ਦੇ ਵਿੱਚ ਲੱਗੇ ਰਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।